ਜੀ ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਡਿਜ਼ਾਈਨ, ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਸੰਦ ਆਵੇਗਾ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ cardigan ਤੇ ਅਪਲਾਈ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਇਹ ਜਿਹੜਾ ਡਿਜ਼ਾਈਨ ਆ, ਡਾਰਕ ਕਲਰ ਤੇ ਵੀ ਵਧੀਆ ਲੱਗਦਾ ਔਰ ਲਾਈਟ ਕਲਰ ਤੇ ਵੀ ਵਧੀਆ ਲੱਗਦਾ। ਕਿਸੇ ਵੀ ਪ੍ਰੋਜੈਕਟ ਦੇ ਵਿੱਚ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ, ਜਿਹੜਾ ਕਿ ਬਹੁਤ ਹੀ ਬਣਾਉਣ ਦੇ ਲਈ ਵੀ ਸੌਖਾ, ਆਸਾਨੀ ਨਾਲ ਜਲਦੀ ਜਲਦੀ ਨਿਸਰਨ ਵਾਲਾ ਡਿਜ਼ਾਈਨ ਆ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਤੁਸੀਂ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਇੱਥੋਂ, ਜਿਸ ਤਰ੍ਹਾਂ ਇੱਥੋਂ ਬਣਾਈ, ਉਸੇ ਤਰ੍ਹਾਂ ਤੁਹਾਨੂੰ ਇੱਥੋਂ ਬਣਾ ਕੇ ਦੱਸਦੇ ਹਾਂ ਕਿ ਕਿਵੇਂ ਬਣਦੀ ਹੈ। ਕੁੰਡੇ ਇਹਦੇ ਲਈ ਆਪਾਂ ਨੇ ਲੈਣੇ ਆ ਅੱਠ ਪਲੱਸ ਅੱਠ ਪਲੱਸ ਅੱਠ, ਜਿੰਨੇ ਵੀ ਤੁਸੀਂ ਰੱਖਣੇ ਆ, ਅੱਠ ਅੱਠ ਦੇ ਹਿਸਾਬ ਨਾਲ ਕੁੰਡੇ ਰੱਖਣੇ ਆ ਤੇ ਚਾਰ ਕੁੰਡੇ ਤੁਸੀਂ ਨੇ ਵੱਧ ਰੱਖਣੇ ਆ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਸ ਤਰ੍ਹਾਂ ਇਹਦੀ ਪਹਿਲੀ ਸਿਲਾਈ ਇੱਥੋਂ ਬਣਾਈ, ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਤੁਸੀਂ ਨੇ ਕਿਵੇਂ ਪਾਉਣੀ ਆ। ਪਹਿਲਾ ਕੁੰਡਾ ਐ ਸਟਿਚ, ਇਹਨੂੰ ਉਤਾਰ ਲਓ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਪੁੱਠੇ ਬਣਾਵਾਂਗੇ ਆਪਾਂ, ਦੋ, ਤਿੰਨ, ਚਾਰ, ਪੰਜ। ਇਹ ਹੋ ਗਏ ਆਪਣੇ ਕੋਲ ਦੇਖੋ ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਪੁੱਠੇ, ਅੱਠ ਕੁੰਡਿਆਂ ਦਾ ਜਿਹੜਾ ਇਹ ਡਿਜ਼ਾਈਨ ਬਣਦਾ। ਇਹੀ ਅੱਠ ਅੱਠ ਕੁੰਡੇ ਆਪਾਂ ਨੇ ਇਹੀ ਪੂਰੀ ਸਿਲਾਈ ਦੇ ਵਿੱਚ ਇਸੇ ਤਰ੍ਹਾਂ ਰਿਪੀਟ ਕਰਨੇ ਨੇ। ਤਿੰਨ ਕੁੰਡੇ ਸਿੱਧੇ, ਦੋ, ਤਿੰਨ, ਪੰਜ ਕੁੰਡੇ ਪੁੱਠੇ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ। ਲਾਸਟ ਤੇ ਫਿਰ ਤਿੰਨ ਕੁੰਡੇ ਸਿੱਧੇ, ਐ ਸਟਿਚ ਹੈ ਜਿਹੜਾ ਉਹਨੂੰ ਆਪਾਂ ਉਲਟਾ ਸਿੱਧਾ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਜੀ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਚਾਰ ਸਿਲਾਈਆਂ ਦਾ ਹੀ ਡਿਜ਼ਾਈਨ ਆ, ਚਾਰ ਸਿਲਾਈਆਂ ਦੇ ਵਿੱਚ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਇੱਥੇ ਇੱਧਰ ਵੀ ਆਪਣਾ ਜਿਹੜਾ ਡਿਜ਼ਾਈਨ ਆ ਉਹ ਬਣਨਾ। ਪਹਿਲਾ ਕੁੰਡਾ ਐ ਸਟਿਚ ਉਤਾਰ ਲਿਆ, ਧਾਗਾ ਆਪਣੇ ਵੱਲ ਕੀਤਾ। ਇੱਥੇ ਆਪਾਂ ਚਾਰ ਕੁੰਡੇ ਪੁੱਠੇ ਬਣਾਵਾਂਗੇ, ਧਿਆਨ ਰੱਖਣਾ ਕਿ ਇੱਥੇ ਕੁੰਡੇ ਨੇ ਜਿਹੜੇ ਚਾਰ ਬਣਾਉਣੇ ਆ ਪੁੱਠੇ, ਇਸ ਸਟਿਚ ਨੂੰ ਛੱਡ ਕੇ ਚਾਰ ਕੁੰਡੇ ਪੁੱਠੇ ਬਣਾਉਣੇ ਆ। ਉਸ ਤੋਂ ਬਾਅਦ ਇਸ ਤਰ੍ਹਾਂ ਜਾਲੀ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਫੇਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਕਰ ਦੇਵਾਂਗੇ ਇਸ ਤਰ੍ਹਾਂ। ਇਹੀ ਜਿਹੜਾ ਪੈਟਰਨ ਆ ਆਪਾਂ ਨੇ ਅੱਠ ਕੁੰਡਿਆਂ ਦਾ ਵਾਰ-ਵਾਰ ਰਿਪੀਟ ਕਰਨਾ। ਹੁਣ ਆਪਾਂ ਇੱਥੇ ਚਾਰ ਕੁੰਡੇ ਪੁੱਠੇ ਬਣਾਵਾਂਗੇ, ਤਿੰਨ, ਚਾਰ ਹੋ ਗਏ, ਸੌਰੀ, ਇੱਕ, ਦੋ, ਤਿੰਨ, ਚਾਰ। ਹੁਣ ਹੁਣ ਆਪਾਂ ਜਾਲੀ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕਰ ਦੇਵਾਂਗੇ, ਫਿਰ ਜਾਲੀ ਪਾਵਾਂਗੇ, ਫਿਰ ਦੋ ਕੁੰਡਿਆਂ ਦਾ ਇੱਕ ਕਰ ਦੇਵਾਂਗੇ। ਸੌਰੀ ਸੌਰੀ, ਲਾਸਟ ਤੇ ਆਪਣੇ ਕੋਲ ਚਾਰ ਕੁੰਡੇ ਬਚ ਗਏ ਨੇ, ਇਹਨਾਂ ਚੋਂ ਤਿੰਨ ਕੁੰਡੇ ਆਪਾਂ ਪੁੱਠੇ ਬਣਾਉਣੇ ਆ। ਲਾਸਟ ਵਾਲਾ ਕੁੰਡਾ ਐਸ ਸਟਿਚ ਆ, ਇਹਨੂੰ ਤੁਸੀਂ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਜੀ। ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਲੱਗਦਾ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੀ ਸਾਈਡ ਤੋਂ ਇਸ ਤਰ੍ਹਾਂ। ਪਹਿਲਾ ਕੁੰਡਾ ਐਸ ਸਟਿਚ ਆ, ਉਤਾਰ ਲਓ ਚਾਹੇ ਬੁਣ ਲਓ। ਤੀਜੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਨੇ ਸਿੱਧਾ ਸਿੱਧਾ ਹੀ ਬਣਾਉਣਾ। ਤੀਜੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ। ਦੇਖੋ, ਜਿਹੜਾ ਜਾਲੀ ਵਾਲਾ ਕੁੰਡਾ ਉਹਨੂੰ ਵੀ ਸਿੱਧਾ ਹੀ ਬਣਾਉਣਾ। ਇਸ ਤਰ੍ਹਾਂ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਤਿੰਨ ਸਲਾਈਆਂ ਕੰਪਲੀਟ ਹੋ ਗਈਆਂ, ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਲਵਾਂਗੇ, ਚਾਹੇ ਬੁਣ ਲਓ ਤੁਸੀਂ। ਜਿਹੜੀ ਚੌਥੀ ਸਿਲਾਈ ਆ, ਇਹ ਪੁੱਠੇ ਪਾਸੇ ਤੋਂ ਪੂਰੇ ਸਾਰੇ ਕੁੰਡਿਆਂ ਨੂੰ ਆਪਾਂ ਨੇ ਪੁੱਠਾ ਪੁੱਠਾ ਹੀ ਬਣਾ ਕੇ ਕੰਪਲੀਟ ਕਰਨਾ ਇਸ ਤਰ੍ਹਾਂ। ਬਿਲਕੁਲ ਸੌਖਾ ਡਿਜ਼ਾਈਨ ਹੈ ਨਾ, ਇਹ ਕਿੰਨਾ ਈਜ਼ੀ ਡਿਜ਼ਾਈਨ। ਸਿਰਫ ਦੋ ਸਲਾਈਆਂ ਦੇ ਵਿੱਚ ਥੋੜ੍ਹਾ ਜਿਹਾ ਡਿਜ਼ਾਈਨ ਪਾਉਣਾ ਪੈਂਦਾ ਤੇ ਦੋ ਸਲਾਈਆਂ ਪੁੱਠੀਆਂ ਸਿੱਧੀਆਂ ਹੀ ਪੈਂਦੀਆਂ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਬਿਲਕੁਲ ਸੌਖੇ ਤਰੀਕੇ ਦੇ ਨਾਲ।
ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਇਸ ਡਿਜ਼ਾਈਨ ਨੂੰ ਮਾੜਾ ਮੋਟਾ ਵੀ ਤੁਸੀਂ ਬਣਾ ਕੇ ਦੇਖ ਰਹੇ ਹੋ ਤਾਂ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਦਾ ਲੱਗਿਆ। ਚਾਰ ਸਲਾਈਆਂ ਕੰਪਲੀਟ ਹੋਣ ਤੋਂ ਬਾਅਦ ਜਿਹੜਾ ਆਪਣਾ ਇੱਕ ਡਿਜ਼ਾਈਨ ਆ ਉਹ ਕੰਪਲੀਟ ਹੋ ਜਾਂਦਾ ਗਾ। ਦੁਬਾਰਾ ਆਪਾਂ ਨੂੰ ਫੇਰ ਤੋਂ ਇਹੀ ਪਹਿਲੀ ਸਿਲਾਈ ਤੋਂ ਰਿਪੀਟ ਕਰਾਂਗੇ ਤਾਂ ਆਪਣਾ ਇਹ ਜਿਹੜਾ ਡਿਜ਼ਾਈਨ ਆ ਅੱਗੇ ਅੱਗੇ ਚੱਲਦਾ ਜਾਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਿਹੜਾ ਡਿਜ਼ਾਈਨ ਆ ਪਸੰਦ ਆਇਆ ਹੋਊਗਾ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। Thanks for watching, bye.